ਮਾਮਲਾ ਸਮਰਾਲਾ ਤੋਂ ਸਾਹਮਣੇ ਆਇਆ, ਜਿੱਥੇ ਬੱਸ ਦੇ ਵਿੱਚ ਇੱਕ ਲੜਕਾ ਇੱਕ ਲੜਕੀ ਸਫ਼ਰ ਕਰ ਰਹੇ ਹੁੰਦੇ ਹਨ, ਤਾਂ ਨਾਕੇ ਤੇ ਜਦੋਂ ਗੱਡੀ ਬੱਸ ਰੁਕਦੀ ਹੈ ਤਾਂ ਤਲਾਸ਼ੀ ਹਰ ਇੱਕ ਪੈਸੇਂਜਰ ਦੀ ਲਿੱਤੀ ਜਾਂਦੀ ਹੈ, ਤਾਂ ਇਹ ਲੜਕਾ ਤੇ ਲੜਕੀ ਉੱਥੋਂ ਭੱਜ ਜਾਂਦੇ ਨੇ। ਤਾਂ ਪੁਲਿਸ ਵੀ ਇਹਨਾਂ ਦੇ ਮਗਰ ਲੱਗਦੀ ਹੈ ਤਾਂ ਇਹਨਾਂ ਨੂੰ ਘੇਰਿਆ ਜਾਂਦਾ, ਤਾਂ ਇਹਨਾਂ ਕੋਲੋਂ ਤਿੰਨ ਸੌ ਗ੍ਰਾਮ ਹੀਰੋਇਨ ਜਿਹੜੀ ਆ ਉਹ ਬਰਾਮਦ ਕੀਤੀ ਜਾਂਦੀ ਹੈ।
ਜੋਤੀ ਜਾਤ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਚੌਂਕੀ ਹੈਡੋ ਵਿਖੇ ਸਪੈਸ਼ਲ ਨਾਕਾਬੰਦੀ ਕੀਤੀ ਹੋਈ ਸੀ ਨਾਰਕੋਟਿਕਸ ਸੈੱਲ ਦੇ ਇੰਚਾਰਜ ਸਮੇਤ, ਤੇ ਲੁਧਿਆਣਾ ਸਾਈਡ ਵੱਲੋਂ ਇੱਕ ਬੱਸ ਆ ਰਹੀ ਸੀ ਤੇ ਕਾਰਾਂ ਬੱਸਾਂ ਦੀ ਚੈਕਿੰਗ ਹੋ ਰਹੀ ਸੀ, ਤਾਂ ਇੱਕ ਨੌਜਵਾਨ ਲੜਕਾ ਤੇ ਲੜਕੀ ਬੱਸ ਵਿੱਚੋਂ ਉਤਰ ਕੇ ਜਲਦੀ ਜਲਦੀ ਤੁਰਨ ਲੱਗੇ, ਜਿਨ੍ਹਾਂ ਨੂੰ ਮਾਨੇ ਐਸਸੀ ਨੇ ਸਵੇਰ ਸਾਥੀ ਕਰਮਚਾਰੀਆਂ ਨੇ ਕਾਬੂ ਕਰ ਕੀਤਾ ਤੇ ਮੌਕਾ ਪਰ ਡੀਐਸਪੀ ਐਨਡੀਪੀਐਸ ਸ੍ਰੀ ਕਰਮਜੀਤ ਸਿੰਘ ਨੂੰ ਬੁਲਾਇਆ, ਜਿਨ੍ਹਾਂ ਦੀ ਹਾਜ਼ਰੀ ਵਿੱਚ ਚੈਕਿੰਗ ਦੌਰਾਨ ਇਹਨਾਂ ਪਾਸੋਂ ਤਿੰਨ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ ਆ ਤੇ ਇਹਨਾਂ ਦਾ ਨਾਮ ਹੈਗਾ ਦੇਵ ਅਰਜਨ ਬੈਸ ਵੈਸ਼ਨਵ ਤੇ ਜਸਪ੍ਰੀਤ ਕੌਰ।
ਕਿੰਨੀ ਕੁ ਉਮਰ ਦੇ ਨੇ ਜੀ ਇਹ?
ਦੇਵ ਅਰਜਨ ਵੈਸ਼ਨਵ ਦੀ ਚੌਵੀ ਸਾਲ ਉਮਰ ਆ ਜੀ ਤੇ ਲੜਕੀ ਜਸਨਪ੍ਰੀਤ ਕੌਰ ਦੀ ਉਮਰ ਵੀਹ ਸਾਲ ਆ ਜੀ।
ਇਹ ਆਪਸ ਵਿੱਚ ਕਿਵੇਂ ਦੋਨੇ ਮਿਲੇ ਜੀ?
ਇਹ ਆਪਸ ਵਿੱਚ ਦੋਸਤ ਨੇ ਜੀ।
ਤੇ ਗੱਲ ਕਰੀਏ ਕਿੱਥੋਂ ਕਿੱਥੇ ਜਾ ਰਹੇ ਸੀ ਇਹ?
ਇਹ ਸਰ ਮੋਗਾ ਤੋਂ ਅਹ, ਖਰੜ ਜਾ ਰਹੇ
ਕੀ ਕੋਈ ਪਿਛਲਾ ਰਿਕਾਰਡ ਹੈ ਜੀ ਇਹਨਾਂ ਦਾ ਜਿਹੜੇ?
ਸੀ। ਇਹਨਾਂ ਤੇ ਪਹਿਲਾਂ ਦੇ ਕੋਈ ਮੁਕੱਦਮੇ ਦਰਜ ਨਹੀਂ ਹੈਗੇ। ਇਹ ਇਹਨਾਂ ਦਾ ਪ- ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤਿੰਨ ਦਿਨ ਦਾ ਰਿਮਾਂਡ ਲਿਆ ਜੀ। ਪੁਲਿਸ।